ਸਤਿ ਸ਼੍ਰੀ ਅਕਾਲ ਜੀ। ਆ ਅਸੀਂ ਲਿਆਂਦਾ ਕੱਪੜੇ ਸੁਕਾਉਣ ਵਾਲਾ ਸਟੈਂਡ। ਇਹ 1800 ਦਾ ਜਾਂ 1850 ਦਾ, ਸਰ ਨੂੰ ਪੁੱਛਦੇ ਕਿੰਨੇ ਦਾ ਆ। ਵੇਖੋ, ਨਾਲ ਹੀ ਅਸੀਂ ਕੱਪੜੇ ਧੋ ਧੋ ਰੱਖੇ ਆ ਤੇ ਹੁਣ ਜਿਵੇਂ ਸਰਦੀਆਂ ਬਹੁਤ ਜ਼ਿਆਦੀਆਂ ਤੇ ਕੱਪੜਿਆਂ ਦੀ ਤਾਰ ਅਸੀਂ ਉੱਪਰ ਸਾਰਾ ਬਣਾਇਆ ਸੀ, ਬਟ ਮੇਰੀ ਥੋੜ੍ਹੀ ਨਾ ਪ੍ਰੋਬਲਮ ਹੋਣ ਕਰਕੇ ਮੇਰੇ ਕੋਲ ਪੌੜੀਆਂ ਪਾੜੀਆਂ ਨਹੀਂ ਚੜ੍ਹੀਆਂ ਜਾਂਦੀਆਂ ਤੇ ਇਸ ਕਰਕੇ ਸਰ ਨੇ ਫਿਰ ਸਾਨੂੰ ਅੱਜ ਸਟੈਂਡ ਲਿਆ ਕੇ ਦਿੱਤਾ ਵਾ। ਇਹਨੂੰ ਇਹ ਸਾਰਾ ਸੈਟਿੰਗ ਕਰਕੇ ਤੁਹਾਨੂੰ ਵਿਖਾਉਂਦੇ ਇੱਕ ਵਾਰੀ। ਜੋਤੀ ਡਿਆ ਇਹਦੀ ਅਨਬਾਕਸਿੰਗ ਕਰਨ।
1850 ਰੁਪਈਆ ਦਿੱਤਾ, ਉੱਦਾਂ 2100 ਕਿ ਮੈਂ 2200 ਰੁਪਈਆ ਕਹਿੰਦੇ।
ਅੱਛਾ।
2150 ਸ਼ਾਇਦ ਕਹਿੰਦੇ।
ਇੱਕ ਨਾ ਇਹਦਾ 1850।
1800 ਲੈਂਦੇ ਨਹੀਂ। ਹਾਂ।
ਇਹਦਾ ਨਾ ਰਾਊਂਡ ਸ਼ੇਪ ਦਾ ਇੱਕ ਐਂਗਲ ਜਿਹੜਾ ਨਾ ਇਹਦਾ ਵੱਖਰਾ ਦਿੱਤਾ ਵਾ ਸਾਈਡ ਤੇ।
ਇਹਦਾ ਕਰਕੇ ਰੇਟ ਜ਼ਿਆਦਾ ਵਾ।
ਦੂਸਰੇ ਪਾਸੇ ਜਿਵੇਂ ਇੱਥੋਂ ਦਾ ਹੀ ਆਹ ਐਂਗਲ ਆ ਨਾ, ਇਹ ਸਮਾਪਤ ਹੋ ਜਾਂਦੇ ਆ। ਇਹਦੇ ਨਾਲ ਆਹ ਐਕਸਟਰਾ ਇੱਕ ਆਹ ਹੋ ਗਿਆ, ਆਹ ਹੋ ਗਿਆ, ਤਿੰਨ ਚਾਰ, ਚਾਰ ਐਂਗਲ ਵੱਧ ਆ ਤੇ ਇੱਕ ਪਹੀਏ ਵਗੈਰਾ ਲੱਗੇ ਵੀ ਇਹਨੂੰ ਤੁਸੀਂ ਆਸਾਨੀ ਨਾਲ ਇੱਧਰ ਉੱਧਰ ਮੂਵ ਕਰ ਸਕਦੇ ਜੇ, ਜਿਵੇਂ ਕੱਪੜੇ ਪਾਏ ਆ।
ਇੱਕ ਇਹਦੇ ਪਹੀਏ ਆ ਇੱਥੋਂ।
ਤੇ ਇਹਦੇ 'ਤੇ ਤੁਸੀਂ ਚਾਦਰਾਂ ਹੈ ਨਾ, ਪੱਗਾਂ ਜਿਵੇਂ ਸੁੱਕਣੇ ਪਾਉਣੀਆਂ, ਵੱਡੇ ਕੱਪੜੇ ਉਹ ਸਾਈਡ 'ਤੇ ਪਾ ਸਕਦੇ ਜੀ। ਇਹਦਾ ਕਰਕੇ ਫਿਰ ਇਹਦਾ ਰੇਟ ਵੀ ਵੱਧ ਆ।
ਹਾਂ, ਇਹਦਾ ਰੇਟ ਜ਼ਿਆਦਾ ਥੋੜ੍ਹਾ, ਇੱਕ ਮੈਨੂੰ ਲੱਗਦਾ ਕੋਈ 200-300 ਰੁਪਈਏ ਦਾ ਹੀ ਵੈਸੇ ਆਪਸ ਵਿੱਚ।
ਹਾਂਜੀ, ਦੂਜਾ 1600 ਦਾ ਦਿੰਦੇ ਸੀ।
1650 ਦਾ ਦਿੰਦੇ ਸੀ, ਚਲੋ 1600 ਦਾ ਲੈ ਲੈਣਾ ਸੀ ਆਪਾਂ ਜ਼ੋਰ ਲਾ ਕੇ।
ਹੂੰ ਹੂੰ
ਇਹ ਫਿਰ 1900 ਤੋਂ ਹਾਰ ਦੇ ਨਹੀਂ, ਫਿਰ ਚਲੋ 1850 ਦਾ।
ਹਾਂਜੀ, ਯਾਨੀ ਕਿ ਜੇ 1650 ਅਸੀਂ ਉਹਦਾ ਦੇ ਦਿੰਦੇ, ਆਹ ਚਾਰ ਐਂਗਲ ਉਹਦੇ 'ਚ ਸਾਨੂੰ ਨਹੀਂ ਸੀ ਮਿਲਣੇ, ਇੱਕ ਟਾਇਰ ਨਹੀਂ ਸੀ ਮਿਲਣੇ। ਤੇ ਇਹਦਾ 1850 ਸਰ ਨੇ ਦਿੱਤਾ ਤੇ ਕਹਿੰਦੇ ਵੀ ਚੱਲ ਵਧੀਆ ਲੈ ਆਉਂਦੇ ਹਾਂ, ਵੀ ਚੀਜ਼ ਮੁੜ ਕੇ ਕਿਹੜੀ ਘੜੀ ਘੜੀ ਬਣਦੀ ਆ। ਹੁਣ ਇਹਦੇ 'ਤੇ ਸਾਰੇ ਕੱਪੜੇ ਵਗੈਰਾ ਪਾ ਕੇ ਤੁਹਾਨੂੰ ਦਿਖਾਉਂਦੇ ਆ। ਇੰਨੇ ਕੱਪੜੇ, ਮੇਰਾ ਢੇਰ ਆ ਕੱਪੜਿਆਂ ਦਾ, ਵੇਖਣ ਨੂੰ ਭਾਵੇਂ ਥੋੜ੍ਹੇ ਲੱਗਦੇ ਹੋਣ, ਬਹੁਤ ਜ਼ਿਆਦਾ ਕੱਪੜੇ ਆ ਇਹ। ਤੇ ਪਾ ਕੇ ਵਿਖਾਉਂਦੇ ਵੀ ਇਹ ਸਾਰੀ ਸੈਟਿੰਗ ਹੋ ਗਈ ਕੱਪੜਿਆਂ ਦੀ ਕਿ ਨਹੀਂ। ਹਜੇ ਆਹ ਟੱਬ ਭਰੇ ਪਏ ਧੋਣ ਵਾਲੇ ਕੱਪੜੇ, ਕਿਉਂਕਿ ਸਰਦੀ ਛੁੱਟੀਆਂ ਸੀ ਤੇ ਫਿਰ ਤੁਹਾਨੂੰ ਪਤਾ ਅਣਗਹਿਲੀ ਜਿਹੀ ਹੋ ਜਾਂਦੀ ਵੀ ਚੱਲ ਇਕੱਠੇ ਧੋ ਲਾਂਗੇ, ਇਕੱਠੇ ਧੋ ਲਾਂਗੇ। ਉਸ ਚੱਕਰ 'ਚ ਕਾਫੀ ਇਕੱਠੇ ਹੋ ਗਏ ਕੱਪੜੇ। ਤੇ ਆਹ ਸਾਰੇ ਕੱਪੜੇ ਮੇਰੇ ਜਿਹੜੇ ਸੀ ਧੋਤੇ, ਪਾਏ ਮੈਂ ਦੋਹਰੇ ਦੋਹਰੇ ਆ, ਇਹ ਮੈਂ ਸੱਚ ਦੱਸੂੰਗੀ, ਕਿਉਂਕਿ ਇਕੱਲਾ ਇਕੱਲਾ ਕੱਪੜਾ ਪਾਵਾਂਗੇ ਤੇ ਫੇਰ ਤਾਂ ਥੋੜ੍ਹੇ ਪੈਣੇ ਆ। ਤੇ ਬਹੁਤ ਸਾਰੇ ਕੱਪੜੇ ਇਹਦੇ 'ਚ ਆ ਗਏ ਆ। ਵੇਖੋ ਜੇ ਆਹ ਚੁੰਨੀਆਂ ਮੈਂ ਖਿਲਾਰੀਆਂ ਤੇ ਆਹ ਇੱਕ ਐਂਗਲ ਖਾਲੀ ਆ। ਆਹ ਜਿਹੜਾ ਤਿੰਨ ਆ ਨਾ ਉੱਪਰ, ਇੱਕ, ਦੋ, ਤਿੰਨ, ਇਹ ਵੀ ਐਂਗਲ ਖਾਲੀ। ਉਹ ਇੱਦਾਂ ਮੈਂ ਉੱਪਰ ਪਾ ਕੇ ਕੱਪੜੇ ਤੇ ਇਹਦੇ 'ਤੇ ਜਰਾਬਾਂ ਜਰੂਬਾਂ ਇੱਦਾਂ ਰੱਖਤੀਆਂ ਵਾ। ਤੇ ਆਹ ਸਾਰੇ ਚਲੋ ਐਂਗਲ ਜਿਹੜੇ ਆਪਾਂ ਭਰੇ ਆ। ਨੀਚੇ ਆਹ ਵੇਖੋ, ਦੋ ਐਂਗਲ ਹਜੇ ਹੋਰ ਖਾਲੀ ਹੈਗੇ ਆ, ਇਹਨਾਂ ਦੇ ਕੱਪੜੇ ਨਹੀਂ ਮੈਂ ਪਾਏ। ਬਹੁਤ ਜ਼ਿਆਦਾ ਕੱਪੜੇ ਇੱਥੇ ਆ ਜਾਂਦੇ ਆ। ਤੇ ਜੇ ਕਿਸੇ ਭੈਣ ਭਰਾ ਨੇ ਚਲੋ ਇਹ ਚੀਜ਼ ਲਿਆਉਣੀ ਹੋਵੇ ਤਾਂ ਬੈਸਟ ਆ। ਰੁਪਈਆ 1850 ਲੱਗਾ ਹੋ ਸਕਦਾ ਕਿਤੇ 1900 ਮੰਗ ਲੈਣ, ਕਿਤੇ 2000 ਮੰਗ ਲੈਣ, 150 ਰੁਪਈਏ ਦਾ ਫਰਕ ਹੋ ਸਕਦਾ, ਪਰ ਬਰਸਾਤ 'ਚ, ਸਰਦੀਆਂ 'ਚ ਜਿੱਥੇ ਆਪਾਂ ਨੂੰ ਧੁੱਪ ਦਿਨੇ ਕਮੀ ਆ, ਉੱਥੇ ਆਪਾਂ ਲਈ ਇਹ ਬੈਸਟ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।